ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਚੱਲਦਾ ਕੰਮ ਕਰਤਾ ਬਈ।
ਚਲੋ ਵਧੀਆ। ਅੱਜ ਦੋ ਵੱਛੀਆਂ ਲਿਆਂਦੀਆਂ?
ਹਾਂ ਬਈ, ਅੱਜ ਦੋ ਵੱਛੀਆਂ ਆਈਆਂ।
ਠੀਕ ਆ, ਦੋਨੇ ਚੰਗੀਆਂ ਨੇ ਨਾ?
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਹੂੰ, ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨਾ, ਕਿੰਨੀ ਉਮਰ ਹੈ ਇਹਦੀ?
ਇਹ ਵੀ ਹੋਊਗੀ ਗਿਆਰਾਂ ਬਾਰਾਂ ਮਹੀਨਿਆਂ ਦੀ।
ਠੀਕ ਆ।
ਦੋਨੇ ਬੱਚੇ ਫਾਰਮ ਚੋਂ ਲਏ ਹੈਗੇ।
ਠੀਕ ਆ।
ਬਾਕੀ ਫੇਸ ਦਿਖਾ ਬੱਚੀ ਦਾ ਵੀ ਕਿੰਨਾ ਚੰਗਾ ਹੈਗਾ।
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਫੁੱਲ ਬਰੀਡ ਆ ਕਿ ਨਹੀਂ ਭਰਾ?
ਆ ਬੋਦੀ ਦੇਖ ਬੱਚੀ ਦੇ ਕਿੰਨੀ ਹੈਗੀ, ਲੈ ਲੈ ਬੋਦੀ ਬਾਦੀ ਬੱਚੀ ਦੀ ਪੂਰੀ ਫੁੱਲ ਬਰੀਡ ਹੈਗੀ।
ਹੂੰ
ਬਾਕੀ ਫੇਸ ਬਿਊਟੀ, ਡੱਬ ਪ੍ਰਿੰਟ ਤੇ ਥੱਲੇ ਝੋਲੀ ਦੇਖੀ ਵੀ ਕਿਵੇਂ ਗੱਬਣਾ ਬੱਚੀਆਂ ਦੇ ਨਹੀਂ ਹੁੰਦੀ, ਐ ਹੈਗੀ ਝੋਲੀ ਦੇ ਬੱਚੀ ਦੀ।
ਹੂੰ, ਠੀਕ ਆ। ਗੱਬਣ ਬੱਚੀਆਂ ਵਾਂਗੂ ਝੋਲੀ ਆ ਬਈ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਬਲ ਬੁਲ ਬਹੁਤ ਆ।
ਲੈ ਝੋਲੀ ਦੇਖ ਕਿੰਨੀ ਚੰਗੀ ਹੈਗੀ, ਲੈ ਥਣ ਥੁਣ ਦੇਖ ਕਿੰਨਾ ਚੰਗਾ ਲੱਗਿਆ ਵਾ, ਇੱਕ ਨੰਬਰ।
ਕਿਆ ਬਾਤ ਆ ਬਈ। ਹੂੰ, ਸਹੀ ਗੱਲ। ਇੱਕ ਨੰਬਰ ਥਣ ਲੱਗਿਆ ਹਨਾ ਬਈ।
ਬਾਕੀ ਤਾਹਾਂ ਦਿਖਾ ਬੱਚੀ ਕਿੰਨੀ ਹੈ ਵੀ, ਸਟ੍ਰੇਟ ਦੇਖੀ ਦੇ ਤਾਹਾਂ ਤੋਂ ਕਿੰਨੀ ਹੈਗੀ, ਕੋਈ ਪੂਰੀ ਪੱਧਰ ਪੁੱਧਰ।
ਹੂੰ ਹੂੰ, ਸਹੀ ਗੱਲ ਆ,
ਬਾਕੀ ਪੈਰਾਂ ਪੂਰਾਂ ਦੀ ਬੱਚੀ ਕਿੰਨੀ ਕਹਦੇ ਓਨੀ ਚੰਗੀ ਹੈਗੀ।
ਸਹੀ ਗੱਲ ਆ ਬਈ। ਕਿਹੜੇ ਸੀਮਨ ਦੀ ਆ ਵੀਰੇ?
ਸੀਮਣ ਐਵੇਂ ਗੱਪ ਮਾਰੀਏ ਕੋਈ ਫਾਇਦਾ ਨਹੀਂ ਹੈ ਬਈ, ਬੱਚੀ ਆਪ ਹੀ ਬੋਲਦੀ ਆ ਮੂੰਹੋਂ।
ਹੂੰ, ਸਹੀ ਗੱਲ ਆ ਬਈ।
ਬਾਕੀ ਫੇਸ ਬਿਊਟੀ ਤੇ ਬਾਕੀ ਖੜਨੀ ਖੁੜਨੀ ਬੱਚੀ ਦੀ ਬਾਈ ਕਿੰਨੀ ਚੰਗੀ ਆ, ਦਿਖਾ ਦੇ ਚਾਰੇ ਪਾਸੋਂ।
ਹੂੰ, ਸਹੀ ਗੱਲ ਆ ਬਈ, ਸਹੀ ਗੱਲ ਆ ਬਈ। ਫੁੱਲ ਬਰੀਡ ਆ, ਫੇਸ ਬੜਾ ਚੰਗਾ, ਕੁਆਲਿਟੀ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਨਿਕਲਦਾ ਨਹੀਂ ਛੇਤੀ ਹਨਾ।
ਇੱਥੇ ਖੜਾ। ਬਾਕੀ ਇਹ ਜਿਹਾ ਬੱਚਾ ਛੇਤੀ ਨਿਕਲਦਾ ਨਹੀਂ ਬਈ। ਬਾਕੀ ਕੱਦ ਦਿਖਾ ਦੇ ਕਿੰਨਾ, ਖੁੱਲੀਆਂ ਆਈਆਂ ਸੀਗੀਆਂ, ਰੱਸੇ ਆਪਾਂ ਪਾਇਆ ਬਈ ਆ ਕੇ ਇਹਨਾਂ ਦੇ।
ਹੂੰ, ਠੀਕ ਆ ਬਾਈ। ਹੂੰ, ਮਾਂ ਦਾ ਦੁੱਧ ਕਿੰਨਾ ਕੁ?
ਮਾਂ ਦੁੱਧ ਵੀ ਕਿੱਥੋਂ ਲਈਆਂ ਆਈਆਂ, ਉਹ ਕਹਿੰਦੇ ਸਾਰੀਆਂ ਬੈੜਾਂ ਆਪਣੇ ਕੋਲੇ ਪੈਂਤੀ ਚਾਲੀ ਤੋਂ ਪਲੱਸ ਵਾਲੀਆਂ ਹੀ ਆਈਆਂ।
ਹੂੰ, ਠੀਕ ਆ ਬਾਈ। ਹੂੰ,
ਬਾਕੀ ਖੜਨੀ ਖੁੜਨੀ ਤੋਰਾ ਤਾਰਾ ਬੱਚੀ ਦਾ ਪੂਰਾ ਫੁੱਲ ਚੰਗਾ ਹੈਗਾ।
ਸਹੀ ਗੱਲ ਆ ਬਾਈ। ਹੂੰ,
ਬਾਕੀ ਕੋਈ ਟਿਕਾਣਾ ਹੀ ਨਹੀਂ ਬੱਚੀ ਦਾ, ਕਿੰਨਾ ਚੰਗਾ ਬਈ ਬੱਚਾ।
ਸਹੀ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹੜਾ?
ਮੁੱਲ ਹੋਊ ਬਈ ਫੋਨ ਤੇ ਪੂਰਾ ਜਮਾ ਜਾਇਜ਼, ਜੇ ਤਾਂ ਬਈ ਜੋੜਾ ਲਊਗਾ ਪਤਾ ਪੂਰਾ ਫੁੱਲ ਜਾਇਜ਼ ਹੋਊਗਾ, ਕੱਲੀ ਕੱਲੀ ਦਾ ਅਲੱਗ ਹੋਊਗਾ ਮੁੱਲ।
ਜਾਇਜ਼ ਹੀ ਹੋਊ। ਹੂੰ, ਠੀਕ ਆ, ਠੀਕ ਆ ਬਾਈ।
ਬਾਕੀ ਬਈ ਬੱਚੇ ਦਾ ਰੰਗ ਪ੍ਰਿੰਟ ਦਿਖਾ ਦੇ ਕਿੰਨਾ ਚੰਗਾ ਹੈਗਾ, ਇੱਕ ਨੰਬਰ ਆ ਗਈ।
ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਆ ਹਨਾ, ਕੁਆਲਿਟੀ ਬਹੁਤ ਚੰਗੀ ਆ, ਪ੍ਰਿੰਟ ਝੋਲੀ ਤੇ ਬਰੀਡ ਫੁੱਲ ਆ।
ਬਾਕੀ ਆਹੀ ਹੁੰਦੇ ਬਰੀਡ ਦੇ ਕਰੈਕਟਰ ਵੀ, ਤਾਹਾਂ ਤੂਹਾਂ ਤੋਂ ਬੱਚੀ ਦੇਖ ਲਾ, ਭੋਰਾ ਨਹੀਂ ਕਿਵੇਂ ਜਮਾ ਐ ਪਈ ਆ ਸਟ੍ਰੇਟ ਜਮਾ।
ਹੂੰ,
ਬਾਕੀ ਲੱਤਾਂ ਲੁੱਤਾਂ ਦੀ, ਬਾਕੀ ਝੋਲੀ ਝਾਲੀ ਵੀ ਹੁਣੀ ਝੋਲੀ ਚੰਗੀ ਫੇਰ ਹੀ ਲੇਵਾ ਕੱਢਣਾ ਬੈੜ ਨੇ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ। ਕਿਆ ਬਾਤ, ਬਾਲ ਬੁਲ ਬਹੁਤ ਚੰਗੇ ਆ ਨਾ ਝੋਲੀ ਦੇ,
ਬਾਕੀ ਝੋਲੀ ਹੁਣੀ ਵਾਲੀ ਨਹੀਂ ਐ ਚੰਗੀ ਆ ਬੱਚੀ ਦੀ। ਬਾਕੀ ਬਾਕੀ ਫੇਸ ਦਿਖਾ ਦੇ ਵੀ ਕਿੰਨਾ ਚੰਗਾ ਲੈ।
ਫੇਸ ਬੜਾ ਪਿਆਰਾ ਲੈ, ਕਿਆ ਬਾਤ ਆ।
ਬਾਕੀ ਦੰਦੋਂ ਵੀ ਪਿਓਰ ਖੀਰੀ ਆ ਬਈ ਹਜੇ।
ਠੀਕ ਆ ਬਾਈ।
ਹਾਂ ਬਈ,
ਹੂੰ, ਅੱਗੇ ਬਾਈ ਦੋ ਨੰਬਰ ਤੇ, ਇਹਦੀ ਕਿੰਨੀ ਉਮਰ ਆ ਬਾਈ?
ਇਹ ਬਈ ਹੋਊਗੀ ਚੌਦਾਂ ਕੁ ਮਹੀਨਿਆਂ ਦੀ ਵੱਛੀ, ਜਮਾ ਟੀਕੇ ਤੇ ਕਾਬਲ ਆ ਗਈ।
ਠੀਕ ਹੈ ਬਾਈ। ਹੂੰ, ਟੀਕੇ ਦੇ ਤਕਰੀਬਨ ਕਾਬਲ ਆ।
ਹਾਂ ਬਈ, ਇੱਕ ਝੋਲੀ ਇਹਦੀ ਵੀ ਦਿਖਾ ਦੇ ਬਈ, ਜਮਾ ਇੱਕ ਨੰਬਰ ਬਈ ਝੋਲੀ ਆ।
ਝੋਲੀ ਦਿਖਾ ਬਾਈ, ਇੱਕ ਨੰਬਰ ਝੋਲੀ ਆ ਹਨਾ। ਕਿਆ ਬਾਤ ਆ, ਚਾਰ ਥਣ।
ਝੋਲੀ ਇਹਦੀ ਵੀ ਜਮਾ ਗੱਭਣ ਵਾਲੀ ਹੈਗੀ ਵੀ, ਕਿਸੇ ਵੱਛੀ ਦੇ ਫੋਟ ਸਾਂਗ ਨਹੀਂ ਹੋਊਗੀ ਬਈ।
ਹੂੰ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ, ਲੰਮੀ ਲੰਮੀ ਬਹੁਤ ਆ।
ਫੇਸ ਇਹਦਾ ਹੀ ਬਹੁਤ ਨਜਾਇਜ਼ ਚੰਗਾ ਲੱਗਿਆ ਵੱਛੀ ਦੇ ਬਈ। ਬਾਕੀ ਬੋਦੀ ਬਾਦੀ ਇਹਦੀ ਵੀ ਦਿਖਾ ਦੇ ਕਿੰਨੀ ਚੰਗੀ ਹੈਗੀ, ਬਹੁਤ ਨਿਆਇ ਲੰਬੀ ਆ ਬਈ।
ਹੂੰ, ਲੰਮੀ ਲੰਮੀ ਬਹੁਤ ਆ ਨਾ।
ਇੱਕ ਵਾਰ ਹੀਟ ਚ ਆ ਕੇ ਹਟ ਗਈ ਉਹ ਕਹਿੰਦੇ, ਤੇ ਹੁਣ ਕਿਦੋਂ ਆ ਗਈ ਟੀਕਾ ਭਰਾ ਦਾ ਭਰਾ ਦੂ ਅਗਲਾ ਕਿਹਨੇ ਲੈ ਬਾਗੇ ਬਈ ਕਿਹਦੇ ਘਰੇ।
ਹੂੰ,
ਬਾਕੀ ਵੱਛੀ ਚੰਗੀ, ਡੱਬ ਪ੍ਰਿੰਟ, ਫੇਸ ਬਿਊਟੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਸਹੀ ਗੱਲ ਆ ਬਾਈ। ਹੂੰ, ਖੋਲ ਦੇ ਬਈ। ਸਹੀ ਗੱਲ ਆ ਬਾਈ,
ਕੱਦ ਕਿੰਨਾ ਹੈਗਾ ਤੇ ਵੱਛੀ ਦਾ ਓਨਾ ਬਈ।
ਉਹ ਨਾ ਹੈਗਾ ਬਾਈ, ਬਿਊਟੀ ਬਹੁਤ ਆ ਬੱਚੀ ਦੀ ਹਨਾ, ਤੋਰਾ ਇੱਕ ਨੰਬਰ, ਪ੍ਰਿੰਟ ਬੜਾ ਚੰਗਾ ਲੈ।
ਬਾਕੀ ਬਿਊਟੀ ਕੱਦ ਕੁੱਦ,
ਕਿਆ ਬਾਤ ਆ ਬਾਈ, ਕੁਆਲਿਟੀ ਇੱਕ ਨੰਬਰ ਆ।
ਹਾਂ ਬਈ ਝੋਲੀਆਂ ਦੋਨਾਂ ਬੱਚਿਆਂ ਦੇ ਐ ਲੱਗਿਆ, ਮੈਂ ਕਹਿੰਦਾ ਗੱਭਣਾ ਬੱਚੀਆਂ ਦੇ ਲੱਗੀਆਂ ਹੁੰਦੀਆਂ ਹੈਗੀਆਂ।
ਬਾਕੀ ਥਣ ਝੋਲੀ ਦੀ ਸਾਫ ਆ। ਹੂੰ, ਸਹੀ ਗੱਲ ਆ ਬਾਈ।
ਬਾਕੀ ਰੱਸੇ ਦਾ ਕਰਕੇ ਤੁਰਦੀਆਂ ਨਹੀਂ ਹਜੇ, ਖੁੱਲੀਆਂ ਹੈਗੀਆਂ ਕਰਕੇ।
ਹੂੰ, ਮੁੱਲ ਜਾਇਜ਼ ਹੀ ਹੋਊ ਹੋਊਗਾ ਫੋਨ ਤੇ ਹਨਾ।
ਮੁੱਲ ਜਮਾ ਜਾਇਜ਼ ਹੋਊ ਬਈ ਇਹਨਾਂ ਦਾ, ਹੋਊਗਾ ਫੋਨ ਤੇ। ਇਹ ਵੀ ਦਿਖਾ ਦਿੱਤਾ ਹਾਂ ਤੋਂ ਵੱਛੀ ਕਿੰਨੀ ਪੱਧਰ ਆ ਗਈ,
ਠੀਕ ਆ ਬਾਈ। ਸਹੀ ਗੱਲ ਆ ਬਾਈ, ਪੂਰੀ ਪੱਧਰ ਆ ਉੱਤੋਂ ਐ ਪ੍ਰਿੰਟ ਵਾਲੀ ਜਾਤ ਵਾਲੀ ਬੱਚੀ ਹੈਗੀ।
ਪੂਰੀ ਪ੍ਰਿੰਟ ਵਾਲੀ, ਕੱਦ ਕੁੱਦ ਵੱਛੀ ਦਾ, ਫੇਸ ਬਿਊਟੀ ਪੂਰੀ ਫੁੱਲ ਨਿਆਇ ਚੰਗੀ ਹੈਗੀ,
ਹੂੰ, ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ, ਦੋਨੇ ਬੱਚੀਆਂ ਚੰਗੀਆਂ ਨੇ ਬਾਈ।
ਪੂਰੇ ਫੁੱਲ ਚੰਗੇ ਆ ਬਈ ਦੋਨੇ ਬੱਚੇ,
ਜੋੜਾ ਬਾਈ, ਬਾਈ ਕਹਿੰਦਾ ਜੋੜਾ ਇਕੱਠਾ ਲਵਾਂਗੇ ਨਾ ਪੂਰਾ ਵਧੀਆ ਫੁੱਲ ਮਾਨਤਾਨ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਪੂਰਾ ਫੁੱਲ ਮਾਣ ਤਾਣ ਕਰ ਦਾਂਗੇ। ਆਹ ਤਾਂ ਆਪਾਂ ਨੂੰ ਵੀ ਪਤਾ ਵੀ ਕੱਲਾ ਬੱਚਾ ਕਿੰਨੇ ਰੁਪਈਆਂ ਦਾ ਹੈਗਾ, ਕਿੰਨੇ ਇੰਨਾ ਸਨੱਖ ਪਾਉਣਾ, ਡੱਬ ਪ੍ਰਿੰਟ ਪੂਰਾ ਫੁੱਲ ਚੰਗਾ ਹੈਗਾ।
ਕੱਦ ਬਰੀਡ। ਹੂੰ, ਸਹੀ ਗੱਲ ਆ, ਸਹੀ ਗੱਲ ਆ, ਪੂਰਾ ਫੁੱਲ ਚੰਗਾ। ਤੇ ਕਿਸੇ ਵੀਰ ਨੂੰ,
ਬੱਚੀ ਉਹ ਵੀ ਪੂਰੀ ਚੰਗੀ ਹੈ ਵੀ, ਇੱਕ ਦੂਜੇ ਤੋਂ ਵੱਧ ਕੇ ਆ ਦੋਨੇ ਬੱਚੀਆਂ।
ਸਹੀ ਗੱਲ ਆ, ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।